ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਕਾਸ਼ਿਤ ਨਾਨਕਸ਼ਾਹੀ ਕੈਲੰਡਰ ਦੇ ਅੰਦਰ ਦੋ ਅਕਤੂਬਰ ਸੰਨ ਦੋ ਹਜ਼ਾਰ ਪੱਚੀ ਨੂੰ Darbar Ae Khalsa ਨਾਮ ਦਾ ਇਤਿਹਾਸਕ ਦਿਹਾੜਾ ਹੈ। ਇਸ ਦਿਨ ਹਿੰਦੂ ਧਰਮ ਦੇ ਨਾਲ ਸੰਬੰਧਿਤ ਤਿਉਹਾਰ ਦਸਹਿਰੇ ਦਾ ਹੈ ਅਤੇ ਬਹੁਤ ਸਾਰੇ ਅਜਿਹੇ ਤਿਉਹਾਰ ਹਨ ਜੋ ਹਿੰਦੂ ਧਰਮ ਦੇ ਵਿੱਚ ਪ੍ਰਚਲਿਤ ਸਨ, ਹਿੰਦੂਆਂ ਵੱਲੋਂ ਮਨਾਏ ਜਾਂਦੇ ਸਨ। ਗੁਰੂ ਸਾਹਿਬਾਨ ਨੇ ਅਤੇ ਸਿੱਖਾਂ ਨੇ ਇਹਨਾਂ ਤਿਉਹਾਰਾਂ ਦੇ ਉੱਤੇ ਇਕੱਠ ਕਰਕੇ ਅਤੇ ਗੁਰਮਤਿ ਵਿਚਾਰਾਂ ਕਰਨ ਵਾਸਤੇ, ਸ਼ਸਤਰ ਵਿੱਦਿਆ ਦੇ ਕਰਤੱਬ ਅਤੇ ਜੌਹਰ ਵਿਖਾਉਣ ਵਾਸਤੇ, ਸਤ ਸੰਗਤ ਕਰਕੇ ਪ੍ਰਭੂ ਦੀ ਬੰਦਗੀ ਵਾਸਤੇ ਇਹਨਾਂ ਸਮਿਆਂ ਨੂੰ ਵਰਤਿਆ। ਜਿਵੇਂ ਕਿ ਹੋਲੀ ਹਿੰਦੂਆਂ ਦਾ ਤਿਉਹਾਰ ਹੈ ਅਤੇ ਸਤਿਗੁਰਾਂ ਨੇ ਹੋਲੀ ਕੀਨੀ ਸੰਤ ਸੇਵ, ਇਸ ਦਿਨ ਨੂੰ ਸੰਤਾਂ ਦੀ, ਪ੍ਰਭੂ ਦੇ ਪਿਆਰਿਆਂ ਦੀ ਸੇਵਾ ਵਾਸਤੇ ਵਰਤਿਆ। ਇਸੇ ਹੀ ਤਰ੍ਹਾਂ ਵਿਸਾਖੀ ਦਾ ਤਿਉਹਾਰ ਹੈ ਅਤੇ ਵਿਸਾਖੀ ਦੇ ਸਮੇਂ ਗੁਰੂ ਅਮਰਦਾਸ ਜੀ ਦੇ ਵੇਲੇ ਤੋਂ ਸਿੱਖ ਜਿਹੜੇ ਸਨ ਉਹ ਇਕੱਠ ਕਰਨ ਲੱਗੇ, ਸਤ ਸੰਗਤ ਕਰਨ ਲੱਗੇ ਅਤੇ ਵਿਸਾਖੀ ਦੇ ਦਿਹਾੜੇ 'ਤੇ ਹੀ ਸੰਨ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਖਾਲਸੇ ਦੀ ਸਾਜਨਾ ਕੀਤੀ ਗਈ ਸੀ। ਇਸ ਤੋਂ ਇਲਾਵਾ ਸੰਗਰਾਂਦ, ਜਿਸ ਦਿਨ ਸੂਰਜ ਇੱਕ ਰਾਸ ਤੋਂ ਨਿਕਲ ਕੇ ਦੂਸਰੀ ਰਾਸ ਦੇ ਵਿੱਚ ਜਾਂਦਾ ਹੈ, ਇਸ ਦਿਨ ਨੂੰ ਸੰਕਰਾਂਤ ਜਾਂ ਸੰਗਰਾਂਦ ਕਿਹਾ ਜਾਂਦਾ ਹੈ। ਸਤਿਗੁਰਾਂ ਨੇ ਬਾਰਾਂ ਮਾਹ ਦੀ ਬਾਣੀ ਉਚਾਰਨ ਕਰਕੇ ਅਤੇ ਸਤ ਸੰਗਤ ਕਰਕੇ ਬਾਣੀ ਦੇ ਰਾਹੀਂ ਪਰਮਾਤਮਾ ਦੇ ਨਾਲ ਜੁੜਨ ਵਾਸਤੇ ਇਸ ਤਿਉਹਾਰ ਨੂੰ, ਇਸ ਦਿਨ ਨੂੰ ਵਰਤਿਆ। ਸਿੱਖ ਮਿਸਲਾਂ ਦੇ ਸਮੇਂ ਦੀਵਾਲੀ ਔਰ ਵਿਸਾਖੀ ਨੂੰ ਸਿੱਖ ਜਥੇਬੰਦੀਆਂ ਦਾ ਇਕੱਠ ਹੁੰਦਾ ਸੀ, ਸਰਬੱਤ ਖਾਲਸਾ ਬੁਲਾਇਆ ਜਾਂਦਾ ਸੀ, ਜਿਸ ਵਿੱਚ ਸਿੱਖ ਕੌਮ ਦੀ ਚੜ੍ਹਦੀ ਕਲਾ ਵਾਸਤੇ ਫੈਸਲੇ ਲਏ ਜਾਂਦੇ ਸਨ। Maharaja Ranjit Singh ਜੀ ਦੇ ਸਮੇਂ ਬਸੰਤ ਪੰਚਮੀ ਦੇ ਉੱਤੇ ਮੇਲਾ ਲਗਾਇਆ ਜਾਂਦਾ ਸੀ, ਜਿਸ ਨੂੰ Darbar Ae Khalsa ਕਿਹਾ ਜਾਂਦਾ ਸੀ, ਜਿਸ ਵਿੱਚ ਨੌਜਵਾਨ ਸ਼ਸਤਰ ਵਿੱਦਿਆ ਦੇ ਕਰਤੱਬ ਜੌਹਰ ਵਿਖਾਉਂਦੇ ਅਤੇ ਜਿਨ੍ਹਾਂ ਯੋਧਿਆਂ, ਸੂਰਬੀਰਾਂ, ਨੌਜਵਾਨਾਂ ਦੀ ਸ਼ਸਤਰ ਵਿੱਦਿਆ maharaja Ranjit Singh ਨੂੰ ਪਸੰਦ ਆ ਜਾਂਦੀ ਅਤੇ ਉਹਨਾਂ ਨੂੰ ਆਪਣੀ ਫੌਜ ਵਿੱਚ ਭਰਤੀ ਕਰ ਲੈਂਦੇ ਸਨ। ਇਸੇ ਹੀ ਤਰ੍ਹਾਂ Darbar Ae Khalsa ਦੁਸਹਿਰੇ ਦੇ ਦਿਨ 'ਤੇ maharaja Ranjit Singh ਦੇ ਦਰਬਾਰ ਲੱਗਦਾ ਸੀ, ਜਿਸ ਦੇ ਵਿੱਚ ਸੂਰਮੇ ਨੌਜਵਾਨ ਸ਼ਸਤਰ ਵਿੱਦਿਆ ਦੇ ਕਰਤੱਬ ਦਿਖਾਉਂਦੇ ਸਨ ਅਤੇ ਸੂਰਬੀਰ ਯੋਧਿਆਂ ਨੂੰ ਜਿਨ੍ਹਾਂ 'ਤੇ ਮਹਾਰਾਜਾ ਪ੍ਰਸੰਨ ਹੁੰਦੇ ਅਤੇ ਉਹਨਾਂ ਨੂੰ ਆਪਣੀ ਫੌਜ ਵਿੱਚ ਸ਼ਾਮਲ ਕਰ ਲੈਂਦੇ।